ਆਖਿਰ ਮਾਈਨਿੰਗ ਹੈ ਕੀ ਹੈ ਜੀ? ਇਹਦੇ ਬਾਰੇ ਥੋੜਾ ਜਿਹਾ ਸਾਡੇ ਦਰਸ਼ਕਾਂ ਨੂੰ ਦੱਸ ਦਿਓ, ਕੀ ਹੈ ਮਾਈਨਿੰਗ, ਆਪਣੇ ਇਲਾਕੇ ਦੇ ਵਿੱਚ ਇਸ ਦਾ ਕੀ ਅਸਰ ਹੋ ਰਿਹਾ?
ਮੈਨੂੰ ਨਹੀਂ ਪਤਾ ਜੀ ਇਹ ਧੱਕਾ ਹੈ ਕਿ ਸਰਕਾਰ ਦੀ ਮਿਲੀ ਭੁਗਤ ਹੈ ਜਾਂ ਸਰਕਾਰ ਨੇ ਜਾਣਬੁੱਝ ਕੇ ਅੱਖਾਂ ਬੰਦ ਕੀਤੀਆਂ ਹੋਈਆਂ ਨੇ। ਐਗਰੀਕਲਚਰ ਲੈਂਡ ਦੀ ਆੜ ਦੇ ਵਿੱਚ ਮਾਈਨਿੰਗ 'ਚ ਪਾਤੀ। ਹੁਣ ਜਿਸ ਵੇਲੇ ਉੱਥੇ ਮਾਈਨਿੰਗ ਹੋਏਗੀ, ਉੱਥੇ ਪਟਾਈ ਹੋਏਗੀ, ਜਿਹੜੇ ਆਸੇ-ਪਾਸੇ ਵਾਲੇ ਲੋਕ ਹੈ ਉਹਨਾਂ ਦੀਆਂ ਜ਼ਮੀਨਾਂ ਦਾ ਕੀ ਹਾਲ ਹੋਊਗਾ ਜੀ?
ਐਨਜੀਟੀ ਨਹੀਂ ਆਈ ਸੀ ਤੁਹਾਨੂੰ ਸੁਣਨ ਵਾਸਤੇ?
ਐਨਜੀਟੀ ਨੇ ਤਾਂ ਜੀ, ਐਡਮਿਨਿਸਟ੍ਰੇਸ਼ਨ ਨੇ ਤਾਂ ਇਹ ਚੋਰੀ ਰੱਖੀ, ਸਾਰਿਆਂ ਤੋਂ ਪਰਦਾ ਰੱਖਿਆ ਔਰ ਬਿਲਕੁਲ ਕਿਸੇ ਨੂੰ ਨਹੀਂ ਦੱਸਿਆ ਗਿਆ। ਹੁਣ ਅੱਜ ਮੈਂ ਐਨਜੀਟੀ ਨੂੰ ਔਰ ਸੀਆ ਨੂੰ ਮੈਂ ਦੁਬਾਰਾ ਚਿੱਠੀ ਲਿਖਾਂਗਾ। ਸੀਆ ਨੂੰ ਵੀ ਪਤਾ ਹੈ, ਗਵਰਨਮੈਂਟ ਨੂੰ ਵੀ ਪਤਾ ਹੈ ਕਿ ਜੋ ਅਸੀਂ ਇਹ ਡੀਐਸਆਰਾਂ ਬਣਾਈਆਂ, ਡਿਸਟ੍ਰਿਕਟ ਸਰਵੇ ਰਿਪੋਰਟਸ ਬਣਾਈਆਂ, ਇਹ ਤੱਥਾਂ ਪਰ ਆਧਾਰਿਤ ਨਹੀਂ ਹੈ, ਇਹ ਗਲਤ ਹੈ। ਅਗਰ ਇਹ ਅਸੀਂ ਇਹਨਾਂ ਦੇ ਉੱਪਰ ਇਹਦੇ ਬਾਰੇ ਕਲੀਅਰੈਂਸ ਮੰਗਾਂਗੇ, ਇਹ ਚੈਲੰਜ ਹੋ ਜਾਏਗੀ, ਇਹ ਰੱਦ ਹੋ ਜਾਏਗੀ। ਸਾਡੀ ਪਿਛਲੇ ਦੀਵਾਲੀ ਤੋਂ ਪਹਿਲਾਂ ਏਡੀਸੀ ਸਾਹਿਬਾਂ ਨਾਲ ਮੀਟਿੰਗ ਡੀਸੀ ਸਾਹਿਬ ਨੇ ਰੱਖੀ। ਮੀਟਿੰਗ ਸ਼ੁਰੂ ਹੋਈ, ਓ ਹੋ ਹੋ ਹੋ, ਅੱਜ ਤਾਂ ਟਾਈਮ ਥੋੜਾ ਹੈ ਜੀ, ਅਸੀਂ ਕਿਸੇ ਸ਼ਨੀਵਾਰ ਵਾਲੇ ਦਿਨ ਦੀਵਾਲੀ ਤੋਂ ਬਾਅਦ ਮੀਟਿੰਗ ਰੱਖਦੇ ਹਾਂ। 2 ਮਹੀਨੇ ਦੀਵਾਲੀ ਲੰਘੀ ਨੂੰ ਹੋ ਗਏ, ਹਾਲੇ ਤੱਕ ਮੀਟਿੰਗ ਨਹੀਂ ਰੱਖੀ। ਅਬ ਤਾਂ ਰਿਜ਼ਲਟ ਆਪਣਾ ਕਿਆ ਕਹਿੰਦੇ ਨਿਲ ਹੈ ਜੀ। ਹਾਂ, ਲੋਕਾਂ ਨੂੰ ਕੋਈ ਸੁਣਵਾਈ ਨਹੀਂ ਹੋ ਰਹੀ।
ਆਸ ਫਿਰ ਕਿੱਥੇ, ਕਾਨੂੰਨ ਤੇ ਆਸ ਹੈ ਜਾਂ ਫਿਰ ਪ੍ਰਸ਼ਾਸਨ?
ਇਹ ਤਾਂ ਲੱਖਾਂ ਰੁਪਏ ਵਕੀਲ ਮਹਿੰਗੇ ਕਰ ਲੈਂਦੇ, ਸਰਕਾਰ ਕਰ ਸਕਦੀ, ਇਹ ਜਿਹੜੇ ਜਿਨ੍ਹਾਂ ਨੂੰ ਫਾਇਦੇ ਹੁੰਦੇ ਜਾਇਜ਼ ਨਜਾਇਜ਼ ਉਹ ਵੀ ਕਰ ਲੈਂਦੇ, ਲੋਕ ਕਿੱਥੋਂ ਕਰ?
ਨਮਸਕਾਰ, ਤੁਸੀਂ ਵੇਖ ਰਹੇ ਹੋ Punjab TV prime ਤੇ ਮੈਂ ਹਾਂ ਰਾਕੇਸ਼ ਸਿੰਘ ਰਾਣਾ। ਗੱਲ ਕਰਦੇ ਹਾਂ ਮਾਈਨਿੰਗ ਦੇ ਮੁੱਦੇ ਨੂੰ ਲੈ ਕੇ। ਜੇ ਮਾਈਨਿੰਗ ਦੇ ਮੁੱਦੇ ਦੀ ਗੱਲ ਕਰੀਏ ਤਾਂ ਸ਼੍ਰੀ anandpursahib ਹਲਕੇ ਦੇ ਵਿੱਚ ਮਾਈਨਿੰਗ ਦਾ ਮੁੱਦਾ ਕਾਫੀ ਗਰਮਾਇਆ ਹੋਇਆ ਹੈ। ਪਿਛਲੇ ਦਿਨਾਂ ਦੀ ਗੱਲ ਕਰੀਏ ਤਾਂ ਹਾਈ ਕੋਰਟ ਤੱਕ ਇਸ ਮਾਮਲੇ ਦੇ ਵਿੱਚ ਆਦੇਸ਼ ਕਰ ਚੁੱਕੇ ਨੇ ਕਿ ਨਜਾਇਜ਼ ਮਾਈਨਿੰਗ ਉੱਤੇ ਪੂਰਨ ਰੂਪ ਦੇ ਵਿੱਚ ਪਾਬੰਦੀ ਲਗਾਈ ਜਾਵੇ, ਪਰ ਫਿਰ ਵੀ ਅਜਿਹਾ ਨਹੀਂ ਹੋ ਰਿਹਾ। ਵਧੇਰੇ ਜਾਣਕਾਰੀ ਲਈ ਸਾਡੇ ਨਾਲ ਜੁੜੇ ਨੇ ਟਿੱਕਾ ਜੀ, ਇਹਨਾਂ ਤੋਂ ਜਾਣਦੇ ਹਾਂ ਕਿ ਆਖਿਰ ਮਾਈਨਿੰਗ ਹੈ ਕੀ ਹੈ ਜੀ, ਇਹਦੇ ਬਾਰੇ ਥੋੜਾ ਜਿਹਾ ਸਾਡੇ ਦਰਸ਼ਕਾਂ ਨੂੰ ਦੱਸ ਦਿਓ, ਕੀ ਹੈ ਮਾਈਨਿੰਗ, ਆਪਣੇ ਇਲਾਕੇ ਦੇ ਵਿੱਚ ਇਸ ਦਾ ਕੀ ਅਸਰ ਹੋ ਰਿਹਾ ਹੈ?
ਗੱਲ ਇਹ ਹੈ ਜੀ, ਜਿਹੜੀ ਮਾਈਨਿੰਗ ਹੈ, ਆਮ ਤੌਰ ਪਰ ਲੋਕਾਂ ਨੂੰ ਦੋ ਚੀਜ਼ਾਂ ਚਾਹੀਦੀਆਂ, ਇੱਕ ਰੇਤ ਚਾਹੀਦਾ, ਇੱਕ ਬਜਰੀ ਚਾਹੀਦੀ। ਬਜਰੀ ਜਿਹੜੀ ਹੈ ਉਹਦੇ ਵਾਸਤੇ ਜਿਹੜਾ ਪੱਥਰ ਹੈ ਅਲੱਗ-ਅਲੱਗ ਸਾਈਜ਼ ਦਾ, ਉਹ ਕ੍ਰਸ਼ਰਾਂ ਦੁਆਰਾ ਤੋੜਿਆ ਜਾਂਦਾ ਤੇ ਉਸਦੀ ਬਜਰੀ ਬਣਦੀ।
ਰੇਤ ਪੰਜਾਬ ਦੀ ਹਰ ਖੱਡ ਦੇ ਵਿੱਚ, ਹਰ ਨਦੀ ਦੇ ਵਿੱਚ, ਚਾਹੇ ਜਿਹੜੇ ਮਰਜ਼ੀ ਜ਼ਿਲ੍ਹੇ ਚਲੀ ਜਾਓ, ਕਾਫੀ ਅਵੇਲੇਬਲ ਹੈ। ਸਭ ਤੋਂ ਬੜੀ ਦਿੱਕਤ ਹੈ ਤਾਂ ਬਜਰੀ ਦੀ ਹੈ। ਉਹਦੇ ਵਾਸਤੇ ਸਿਰਫ ਦੋ ਇਲਾਕੇ ਨੇ ਜਿੱਥੇ ਪੱਥਰ ਅਵੇਲੇਬਲ ਹੈ, ਇੱਕ ਡਿਸਟ੍ਰਿਕਟ ਪਠਾਨਕੋਟ, ਇੱਕ ਡਿਸਟ੍ਰਿਕਟ ropar. ਡਿਸਟ੍ਰਿਕਟ ropar ਦੇ ਵਿੱਚ ਵੀ anandpursahib ਔਰ nangal ਸਬ ਡਿਵੀਜ਼ਨ ਹੈ ਜਿੱਥੇ ਇਹ ਮਟੀਰੀਅਲ ਅਵੇਲੇਬਲ ਹੈ। ਪਰ ਹੋ ਇਹ ਰਿਹਾ, ਸਰਕਾਰ ਡਿਵੈਲਪਮੈਂਟ ਦੇ ਆੜ ਵਿੱਚ ਔਰ ਲੋਕਾਂ ਨੂੰ ਸਸਤਾ ਮਟੀਰੀਅਲ ਮੁਹੱਈਆ ਕਰਾਉਣ ਦੀ ਆੜ ਦੇ ਵਿੱਚ ਠੋਸ ਨੀਤੀ ਨਾ ਮਾਈਨਿੰਗ ਦੀ ਲੈ ਕੇ ਆਈ ਹੈ, ਨਾ ਕ੍ਰਸ਼ਿੰਗ ਦੀ ਲੈ ਕੇ ਆਈ ਹੈ, ਔਰ ਜਿਹਦੇ ਨਤੀਜੇ ਤੇ ਸਾਰਾ ਕੰਮ ਜੋ ਹੈ ਮਾਈਨਿੰਗ ਦਾ ਉਹ ਇਲੀਗਲ ਹੋ ਰਿਹਾ, ਨਾਜਾਇਜ਼ ਮਾਈਨਿੰਗ। ਅੱਜ ਦੀ ਤਰੀਕ ਦੇ ਵਿੱਚ ਜਿਹੜੀਆਂ ਮਾਈਨਾਂ ਇਹਨਾਂ ਨੇ ਮਾਈਨਿੰਗ ਸਾਈਟਸ ਪਾਲਿਸੀ ਦੇ ਵਿੱਚ ਔਰ ਜ਼ਿਲ੍ਹਾ ਸਰਵੇਖਣ ਰਿਪੋਰਟਾਂ ਦੇ ਵਿੱਚ ਡਿਕਲੇਅਰ ਕੀਤੀਆਂ, ਨਾ ਤਾਂ ਉਹਨਾਂ ਦੀ ਕੋਈ ਆਕਸ਼ਨ ਹੋਈ ਹੈ, ਨਾ ਉਹਨਾਂ ਦੀ ਐਨਵਾਇਰਮੈਂਟਲ ਕਲੀਅਰੈਂਸ ਹੋਈ ਹੈ ਤੇ ਨਾ ਉਹਨਾਂ ਦੀ ਕੋਈ ਅਲਾਟਮੈਂਟ ਹੋ ਕੇ ਕੋਈ ਉਹ ਹੋ ਰਹੀ। ਮੈਨੂੰ ਨਹੀਂ ਪਤਾ ਜੀ ਇਹ ਧੱਕਾ ਹੈ ਕਿ ਸਰਕਾਰ ਦੀ ਮਿਲੀ ਭੁਗਤ ਹੈ ਜਾਂ ਸਰਕਾਰ ਨੇ ਜਾਣਬੁੱਝ ਕੇ ਅੱਖਾਂ ਬੰਦ ਕੀਤੀਆਂ ਹੋਈਆਂ ਨੇ, ਪਰ ਇਹ ਮਾਈਨਿੰਗ ਇਲੀਗਲ ਹੈ।
ਹਾਈ ਕੋਰਟ ਨੇ ਵੀ ਆਪਣਾ ਸੰਗਿਆਨ ਇਹਦੇ ਵਿੱਚ ਲਿਆ ਹੈ ਕਿ ਮਾਈਨਿੰਗ ਬੰਦ ਕੀਤੀ ਜਾਵੇ, ਚਾਹੇ ਪਠਾਨਕੋਟ ਸਾਈਡ ਬਾਰਡਰ ਏਰੀਆ ਦੀ ਗੱਲ ਕਰ ਲਈਏ, ਉੱਥੇ ਦੀ ਗੱਲ ਕਰ ਲਈਏ, ਚਾਹੇ ਸ਼੍ਰੀ anandpursahib ਦੀ ਗੱਲ ਕਰ ਲਈਏ, ਐਨਜੀਟੀ ਦੀ ਟੀਮ ਤੱਕ ਇੱਥੇ ਆ ਜਾਂਦੀ ਹੈ। ਉਸ ਦੇ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ?
ਗੱਲ ਇਹ ਹੈ ਜੀ, ਜਿੱਥੇ ਡਿਵੈਲਪਮੈਂਟ ਦੀ ਗੱਲ ਕਰਨੀ ਉਹ ਵੀ ਅਸੀਂ ਲੋਕਾਂ ਦੀ ਕਰਨੀ, ਜਿਹੜਾ ਸਮਾਨ ਮੁਹੱਈਆ ਕਰਾਉਣਾ ਉਹ ਵੀ ਲੋਕਾਂ ਦੇ ਵਾਸਤੇ ਕਰਾਉਣਾ, ਪਰ ਜਿੱਥੋਂ ਸਮਾਨ ਮੁਹੱਈਆ ਕਰਾਉਣਾ, ਕਿਆ ਉਹਨਾਂ ਲੋਕਾਂ ਦੀ ਕੋਈ ਆਵਾਜ਼ ਨਹੀਂ ਕਦੇ ਸੁਣੀ ਜਾਏਗੀ? ਅੱਜ ਤੱਕ ਸਰਕਾਰ ਨੇ ਕਿਸੇ ਵੀ ਮਸਲੇ ਦੇ ਉੱਤੇ, ਆ ਜਿਹੜੇ ਅਸੀਂ ਅੱਜ ਪੁਲ ਤੇ ਖੜ੍ਹੇ ਹਾਂ, ਇਸ ਮਸਲੇ ਦੇ ਉੱਤੇ ਵੀ ਇਲਾਕਾ ਸੰਘਰਸ਼ ਕਮੇਟੀ ਪਿੱਟ ਪਿੱਟ ਮਰ ਗਈ ਸਰਕਾਰ ਦੇ ਕੋਲ, ਐਡਮਿਨਿਸਟ੍ਰੇਸ਼ਨ ਦੇ ਕੋਲ, ਕਿ ਇਹ ਪੁਲ ਨੂੰ ਖਤਰਾ ਹੈ, ਇਹ ਪੁਲ ਟੁੱਟ ਜਾਣਾ, ਸਾਡਾ ਨੁਕਸਾਨ ਹੋ ਜਾਣਾ, ਪਰ ਕਿਸੇ ਦੇ ਕੰਨ ਤੇ ਜੂੰ ਨਹੀਂ ਰਿੰਗੀ। ਜਾਂ ਤਾਂ ਸੁਆਂ ਦੇ ਰਿਵਰ ਬੈੱਡ ਦੇ ਵਿੱਚ ਜਾਂ ਦਰਿਆ ਦੇ ਰਿਵਰ ਬੈੱਡ ਦੇ ਵਿੱਚ। ਮਾਈਨਿੰਗ ਦਾ ਇੱਕ ਅਸੂਲ ਹੈ। ਆ ਮੇਰੀ ਗੱਲ ਬਾਰ-ਬਾਰ ਮੈਂ ਤੁਹਾਨੂੰ ਕਹੂੰਗਾ, ਪੜ੍ਹੋ ਕਿ ਜਿਹੜੀਆਂ ਮਰਜ਼ੀ ਸਰਕਾਰ ਦੀਆਂ 2016 ਦੀਆਂ ਹਦਾਇਤਾਂ ਪੜ੍ਹ ਲਓ, 2020 ਦੀਆਂ ਹਦਾਇਤਾਂ ਪੜ੍ਹ ਲਓ, ਇੱਕੋ ਹੀ ਗੱਲ ਕਿਹਾ ਹੈ ਕਿ ਜਿੱਥੇ ਭਰਪਾਈ ਨਹੀਂ ਉੱਥੇ ਖੁਦਾਈ ਨਹੀਂ। ਮਤਲਬ ਜਿੱਥੇ ਰਿਪਲੈਨਿਸ਼ਮੈਂਟ ਨਹੀਂ ਹੋ ਸਕਦੀ ਉੱਥੇ ਖੁਦਾਈ ਨਹੀਂ ਹੋ ਸਕਦੀ। ਖੇੜੇ ਦੇ ਵਿੱਚ ਇਹਨਾਂ ਨੇ 674 ਕਿੱਲੇ ਮਾਈਨਿੰਗ 'ਚ ਪਾ ਦਿੱਤੇ, 22 ਮਾਈਨਿੰਗ ਸਾਈਟਾਂ ਪਹਾੜ ਦੇ ਵਿੱਚ ਹੈ, ਔਰ ਉੱਥੇ ਜਿੱਥੇ ਪਹਾੜ ਦੇ ਵਿੱਚ ਭਰਪਾਈ ਕਿੱਥੋਂ ਹੋਣੀ ਜੀ, ਰਿਪਲੈਨਿਸ਼ਮੈਂਟ ਕਿਵੇਂ ਹੋਣੀ? ਦੂਸਰੀ ਚੀਜ਼, ਇਹਨਾਂ ਨੇ 3 ਪਿੰਡ ਹਰਸਾਵੇਲਾ ਦੇ ਵਿੱਚ, 3 ਨਾਨਗਰਾਂ ਪਿੰਡ ਦੇ ਵਿੱਚ ਖੇਤੀ ਵਾਲੀਆਂ ਜ਼ਮੀਨਾਂ ਜਿਨ੍ਹਾਂ ਪਰ ਦੋ ਫਸਲੀ ਜ਼ਮੀਨ ਮਤਲਬ ਫਸਲ ਹੁੰਦੀ, ਉਹ ਇਹਨਾਂ ਨੇ ਐਗਰੀਕਲਚਰ ਲੈਂਡ ਦੀ ਆੜ ਦੇ ਵਿੱਚ ਮਾਈਨਿੰਗ 'ਚ ਪਾਤੀ। ਹੁਣ ਜਿਸ ਵੇਲੇ ਉੱਥੇ ਮਾਈਨਿੰਗ ਹੋਏਗੀ, ਉੱਥੇ ਪਟਾਈ ਹੋਏਗੀ, ਜਿਹੜੇ ਆਸੇ-ਪਾਸੇ ਵਾਲੇ ਲੋਕ ਹੈ, ਉਹਨਾਂ ਦੀਆਂ ਜ਼ਮੀਨਾਂ ਦਾ ਕੀ ਹਾਲ ਹੋਊਗਾ ਜੀ? ਇਹ ਸਾਰਾ ਜੋ ਹੈ ਨਾ ਜੀ, ਇਹ ਡਿਵੈਲਪਮੈਂਟ ਦੀ ਆੜ ਪਰ ਤੁਸੀਂ ਕਿਸੇ ਇਲਾਕੇ ਨੂੰ ਬਰਬਾਦ ਨਹੀਂ ਕਰ ਸਕਦੇ। ਤੀਸਰੀ ਚੀਜ਼, ਸਾਰਾ ਜਿੰਨਾ ਵੀ ਮਟੀਰੀਅਲ Bhakra dam ਬੰਦ ਰੁਕ ਗਿਆ, nangal dam ਰੁਕ ਗਿਆ। nangal ਤੋਂ ਜਿਹੜਾ ਪਾਣੀ ਹੈ ਉਹ ਸਾਫ਼ ਸ਼ੀਤਲ, ਸਾਫ਼ ਸ਼ੁੱਧ ਜਲ ਜਿਹੜਾ ਹੈ ਉਹ ਦਰਿਆ ਵਿੱਚ ਆਉਂਦਾ। 20 ਕਿਲੋਮੀਟਰ ਜਿੱਥੇ ਆ ਕੇ ਸੁਆਂ ਔਰ ਦਰਿਆ ਮਿਲਦੇ ਨੇ, ਉੱਥੇ ਤੱਕ ਕੋਈ ਵੱਡੀ ਨਦੀ ਖੱਡ ਜਿਹੜਾ ਹੈ, ਸਿਵਾ ਇੱਕ ਗੱਗ ਨੂੰ ਛੱਡ ਦਿਓ ਤੇ ਇੱਕ ਦੋਨਾਲ ਨੂੰ ਛੱਡ ਦਿਓ, ਜਿਨ੍ਹਾਂ ਵਿੱਚ ਕਿ ਕੋਈ ਮਟੀਰੀਅਲ ਨਹੀਂ ਆਉਂਦਾ ਹੈ ਜ਼ਿਆਦਾ, ਇੱਥੇ ਕੋਈ ਰਿਪਲੈਨਿਸ਼ਮੈਂਟ, ਕੋਈ ਖੁਦਾਈ ਭਰਪਾਈ ਨਹੀਂ ਹੁੰਦੀ। 29 ਮਾਈਨਿੰਗ ਸਾਈਟਸ ਜਿਨ੍ਹਾਂ 'ਚ 33 ਮਾਈਨਿੰਗ ਸਾਈਟਸ ਜਿਨ੍ਹਾਂ ਦਾ 395 ਕਿੱਲੇ ਜਿਹੜਾ ਏਰੀਆ ਹੈ, ਏਕੜ ਏਰੀਆ ਹੈ, ਉਹ ਇਹਨਾਂ ਨੇ ਮਾਈਨਿੰਗ 'ਚ ਪਾਤਾ ਦਰਿਆ ਦਾ। ਜਿੱਥੇ ਫਿਰ ਉਹੀ ਕਹਿਣਾ ਕਿ ਜਿੱਥੇ ਭਰਪਾਈ ਨਹੀਂ, ਉੱਥੇ ਖੁਦਾਈ ਨਹੀਂ। ਸੋ ਜੇ ਇਹ ਪਿੰਡਾਂ 'ਚ ਖੁਦਾਈ ਹੋਈ, ਹਰਸੇ ਬੇਲੇ ਦਾ ਜੋ ਹਾਲ ਹੋਇਆ ਅਸੀਂ ਦੇਖਿਆ, ਹਰਸੇ ਬੇਲੇ 'ਚ ਮਾਈਨਿੰਗ ਕਰਕੇ ਨਹੀਂ, ਹਰਸੇ ਬੇਲੇ ਦੇ ਵਿੱਚ ਅਗੰਮਪੁਰ ਦੀ ਮਾਈਨਿੰਗ ਕਰਕੇ ਇਹ ਹਰਸਾ ਬੇਲਾ ਬਰਬਾਦ ਹੋਇਆ। ਜੇ ਇਹਨਾਂ ਸਾਰਿਆਂ ਬੇਲਿਆਂ 'ਚ ਅਗਰ ਦਰਿਆ ਦੇ ਵਿੱਚ ਮਾਈਨਿੰਗ ਹੋਣੀ ਹੈ ਤਾਂ ਬੇਲੇ ਤਾਂ ਬੇਲਾ ਧਿਆਨੀ, ਬੇਲਾ ਦਰਗਾਹੀ, ਬੇਲਾ ਰਾਮਗੜ੍ਹ, ਚਾਰੇ ਪੱਤੀਆਂ, ਦੁਲਚੀ ਪੱਤੀ, ਹਰਸਾ ਬੇਲਾ, ਮੈਂ ਅੱਜ ਲਿਖ ਕੇ ਦਿੰਨਾ ਤੁਹਾਨੂੰ ਕਿ ਅਗਲੇ 10 ਸਾਲ ਦੇ ਵਿੱਚ ਇਹ ਪਿੰਡ ਨਾਂ ਨਿਸ਼ਾਨ ਨਹੀਂ ਰਹਿਣਗੇ।
ਨਕਸ਼ੇ ਵਿੱਚ ਨਹੀਂ।
ਨਕਸ਼ੇ 'ਚ ਨਹੀਂ ਰਹਿਣਗੇ। ਮੈਂ ਇਹ ਕਿਸੇ ਐਕਸਪਰਟ ਤੋਂ ਪੁੱਛੋ। ਫਿਰ ਕਿਸੇ ਵੀ ਸਾਈਟ ਨੂੰ ਮਾਈਨਿੰਗ ਸਾਈਟ ਡਿਕਲੇਅਰ ਕਰਨ ਤੋਂ ਪਹਿਲਾਂ ਇੱਕ ਬੈਥੀਮੈਟ੍ਰਿਕਸ ਸਰਵੇ ਹੁੰਦਾ, ਜਿਹਦੇ ਵਿੱਚ ਜਿਹੜੀ ਜਿੱਦਾਂ ਆ ਅਸੀਂ ਸਾਨੂੰ ਸਤ੍ਹਾ ਤੇ ਉੱਪਰ ਦਿਖਦਾ ਹੈ, ਪਾਣੀ ਦੇ ਥੱਲੇ ਕਿਆ ਹੈ, ਕਿੱਥੇ ਇਹਦਾ ਉਹ ਹੈ ਆਪਣਾ ਤਲਾ ਹੈ, ਕਿੱਥੇ ਕਿਆ ਹੈ, ਕਿਸ ਤਰ੍ਹਾਂ ਹੈ, ਕਿੰਨਾ ਡੂੰਘਾ ਹੈ, ਉਹ ਇੱਕ ਬੈਥੀਮੈਟ੍ਰਿਕਸ ਸਰਵੇ ਹੁੰਦਾ, ਉਹ ਕਰਾਉਣਾ ਜ਼ਰੂਰੀ ਹੁੰਦਾ, ਉਹ ਬਿਲਕੁਲ ਨਹੀਂ ਹੋਇਆ। ਇੱਕ ਇਕੋਲੋਜੀਕਲ ਬੈਲੈਂਸ ਵਾਸਤੇ ਇੱਕ ਈਕੋ ਫਲੋ ਆਫ ਰਿਵਰ ਕਹਾਂਦਾ। ਇਹ ਐਨਜੀਟੀ ਵਾਲੇ, ਸੀਆ ਵਾਲੇ, ਜਿੰਨੇ ਐਕਸਪਰਟ ਹੈ, ਪੋਲੂਸ਼ਨ ਕੰਟਰੋਲ ਬੋਰਡ ਵਾਲੇ, ਇਹਨਾਂ ਸਾਰਿਆਂ ਨੂੰ ਪਤਾ ਇਹ ਚੀਜ਼ਾਂ, ਇਹਦੀ ਕੋਈ ਸਰਵੇ ਨਹੀਂ। ਸਰਕਾਰ ਦਾ ਇੱਕ ਪ੍ਰੋਵੀਜ਼ਨ ਹੈ ਵੀ ਕਿਸੇ ਵੀ ਸਾਈਟ ਦਾ ਜਿਹੜੀ ਤੁਸੀਂ ਮਾਈਨਿੰਗ ਸਾਈਟ ਡਿਕਲੇਅਰ ਕਰਨੀ, ਪਹਿਲਾਂ ਉਹਦਾ ਆਡਿਟ ਕਰਾਓ, ਕਿਸੇ ਦਾ ਸਾਈਟ ਆਈ ਨਹੀਂ। ਫਿਰ ਇੱਕ ਰਿਵਰ ਦਾ ਆਡਿਟ ਹੁੰਦਾ, ਸਾਰੀ ਨਦੀ ਜਿੱਥੇ ਤੇ ਚੱਲ ਕੇ ਆ ਉਹਦਾ ਆਡਿਟ ਹੋਣਾ ਚਾਹੀਦਾ ਹੋਇਆ। ਸੋ ਜਦ ਸਰਕਾਰ ਦੀਆਂ ਹਦਾਇਤਾਂ ਮੁਤਾਬਕ ਮਾਈਨਿੰਗ ਸਾਈਟਸ ਦੀ ਆਇਡੈਂਟੀਫਿਕੇਸ਼ਨ ਹੀ ਨਹੀਂ ਹੁੰਦੀ, ਤੇ ਫਿਰ ਉਹਨਾਂ ਦਾ ਮਾਈਨਿੰਗ ਉੱਥੇ ਕਿਵੇਂ ਹੋਊ? ਅੱਗੇ ਆ ਜਾਓ, ਸੀਆ ਤੇ ਆ ਜਾਓ, ਜਿਨ੍ਹਾਂ ਨੇ
ਐਨਜੀਟੀ ਨਹੀਂ ਆਈ ਸੀ ਤੁਹਾਨੂੰ ਸੁਣਨ ਵਾਸਤੇ?
ਐਨਜੀਟੀ ਨੇ ਤਾਂ ਜੀ, ਐਡਮਿਨਿਸਟ੍ਰੇਸ਼ਨ ਨੇ ਤਾਂ ਇਹ ਚੋਰੀ ਰੱਖੀ, ਸਾਰਿਆਂ ਤੋਂ ਪਰਦਾ ਰੱਖਿਆ ਔਰ ਬਿਲਕੁਲ ਕਿਸੇ ਨੂੰ ਨਹੀਂ ਦੱਸਿਆ ਗਿਆ। ਹੁਣ ਅੱਜ ਮੈਂ ਐਨਜੀਟੀ ਨੂੰ ਔਰ ਸੀਆ ਨੂੰ ਮੈਂ ਦੁਬਾਰਾ ਚਿੱਠੀ ਲਿਖਾਂਗਾ। ਇੱਕ ਹੋਰ ਇਹਨਾਂ ਨੇ ਨਵਾਂ ਕੀਤਾ, ਐਨਵਾਇਰਮੈਂਟਲ ਕਲੀਅਰੈਂਸ ਅਪਲਾਈ ਕਰ ਦਿੱਤੀ, ਦਿੱਤੀ ਨਹੀਂ। ਔਰ ਇਹ ਸਰਕਾਰ ਲਿਖਦੀ ਹੈ ਸੀਆ ਨੂੰ ਭਈ ਜੀ ਲੋਕਾਂ ਦੇ ਕੰਮ ਰੁਕ ਗਏ, ਲੋਕਾਂ ਨੂੰ ਮਟੀਰੀਅਲ ਮਹਿੰਗਾ ਹੋ ਗਿਆ ਔਰ ਇਹ ਹੋ ਗਈ ਡਿਵੈਲਪਮੈਂਟ ਰੁਕ ਜਾਣੀ। ਇਹਨਾਂ ਨੇ ਪ੍ਰੋਵੀਜ਼ਨਲ ਇਹਨਾਂ ਨੂੰ ਪਰਮਿਸ਼ਨ ਦੇ ਦਿੱਤੀ। ਪ੍ਰੋਵੀਜ਼ਨਲ ਪਰਮਿਸ਼ਨ ਜਦ ਤੁਸੀਂ ਐਨਵਾਇਰਮੈਂਟਲ ਕਲੀਅਰੈਂਸ ਕੀਤੀ ਨਹੀਂ, ਤੁਸੀਂ ਪ੍ਰੋਵੀਜ਼ਨਲ ਪਰਮਿਸ਼ਨ, ਉਹ ਫਿਰ ਉਹ ਵੀ ਕਿਆ ਕਰਦੇ ਨੇ? 22 ਦੇ ਵਿੱਚ 31/3 ਤੱਕ ਦੇ ਦਿੱਤੀ, 2023 ਤੱਕ। ਫਿਰ ਮਾਰਚ ਦੇ ਵਿੱਚ 30 ਜੂਨ ਤੱਕ ਦੇ ਦਿੱਤੀ। ਫਿਰ ਜੂਨ ਦੇ ਵਿੱਚ 30 ਸਤੰਬਰ ਤੱਕ ਦੇ ਦਿੱਤੀ। 29/9 ਨੂੰ ਸੀਆ ਨੇ ਚਿੱਠੀ ਲਿਖ ਕੇ ਇਹਨਾਂ ਨੂੰ 31/12 ਤੱਕ ਦੇ ਦਿੱਤੀ। ਹੁਣ ਮੇਰੇ ਕੋਲ ਚਿੱਠੀ ਹੈ, ਮੇਰੇ ਕੋਲ ਆਈਟਮ ਹੈ ਇਹਨਾਂ ਦੀ। ਹੁਣ ਫਿਰ 26 ਤਰੀਕ ਨੂੰ ਮੀਟਿੰਗ ਰੱਖ ਲਈ ਸੀਆ ਨੇ, ਜਿਹਦੇ ਵਿੱਚ ਇੱਕ ਆਈਟਮ ਰੱਖਤੀ ਕਿ ਪ੍ਰੋਵੀਜ਼ਨਲ ਇਹਨਾਂ ਨੂੰ ਕਲੀਅਰੈਂਸ ਦੇਣੀ। ਵੀ ਤੁਸੀਂ ਸਹੀ ਕਲੀਅਰੈਂਸ ਕਿਉਂ ਨਹੀਂ ਦਿੰਦੇ ਜੇ ਹੈ ਸਹੀ ਹੈ? ਸੀਆ ਨੂੰ ਵੀ ਪਤਾ ਹੈ, ਗਵਰਨਮੈਂਟ ਨੂੰ ਵੀ ਪਤਾ ਹੈ ਕਿ ਜੋ ਅਸੀਂ ਇਹ ਡੀਐਸਆਰਾਂ ਬਣਾਈਆਂ, ਡਿਸਟ੍ਰਿਕਟ ਸਰਵੇ ਰਿਪੋਰਟਸ ਬਣਾਈਆਂ, ਇਹ ਤੱਥਾਂ ਪਰ ਆਧਾਰਿਤ ਨਹੀਂ ਹੈ, ਇਹ ਗਲਤ ਹੈ। ਅਗਰ ਇਹ ਅਸੀਂ ਇਹਨਾਂ ਦੇ ਉੱਪਰ ਇਹਨਾਂ ਬਾਰੇ ਕਲੀਅਰੈਂਸ ਮੰਗਾਂਗੇ, ਇਹ ਚੈਲੰਜ ਹੋ ਜਾਏਗੀ, ਇਹ ਰੱਦ ਹੋ ਜਾਣਗੇ। ਸੋ ਇਹ ਇਹਨਾਂ ਨੇ ਇੱਕ ਵਾਇਆ ਮੀਡੀਆ ਜਿਹੜਾ ਹੈ ਉਹ ਚੋਰ ਰਸਤਾ ਲੱਭਿਆ ਹੋਇਆ।
ਫਿਰ ਇਸ ਦਾ ਨੁਕਸਾਨ ਕਿਸ ਨੂੰ ਹੋ ਰਿਹਾ?
ਨੁਕਸਾਨ ਤੁਹਾਨੂੰ ਮੈਨੂੰ ਲੋਕਾਂ ਨੂੰ ਹੋ ਰਿਹਾ ਜੀ, ਹੋਰ ਕਿਸ ਨੂੰ ਹੋ ਰਿਹਾ? ਸਰਕਾਰ ਦੇ ਖਾਤੇ 'ਚ ਆਪਣਾ ਜੇ ਕਹੋ ਵੀ ਕੋਈ ਪੈਸਾ ਜਾ ਰਿਹਾ, ਨਹੀਂ ਜਾ ਰਿਹਾ। ਇਹ ਪੈਸਾ ਜਿਹੜਾ ਹੈ ਇਹ ਜਿਨ੍ਹਾਂ ਦੀ ਜੇਬ 'ਚ ਜਾ ਰਿਹਾ, ਜਦ ਕੰਮ ਚੱਲ ਰਿਹਾ, ਲੋਕਾਂ ਦੀ ਜੇਬ 'ਚ ਨਹੀਂ ਜਾ ਰਿਹਾ।
ਤੁਹਾਨੂੰ ਪਤਾ ਹੈ ਜੀ, ਬਾਕੀ ਸਰਕਾਰ ਪ੍ਰਸ਼ਾਸਨ ਨੂੰ ਨਹੀਂ ਪਤਾ ਇਹਦੇ ਬਾਰੇ?
ਸਭ ਨੂੰ ਪਤਾ ਹੈ ਜੀ, ਸਭ ਨੇ ਅੱਖਾਂ ਮੀਟੀਆਂ ਹੋਈਆਂ। ਹਾਂ, ਪਤਾ ਕਿਉਂ ਨਹੀਂ ਹੈਗਾ? ਅੱਛਾ, ਔਰ ਜਦੋਂ ਅਸੀਂ ਦੱਸਦੇ ਹਾਂ ਉਸ ਵੇਲੇ ਸਾਨੂੰ ਇਹ ਕਿਸੇ ਨਾ ਕਿਸੇ ਬਹਾਨੇ ਨਾਲ ਮੀਟਿੰਗ ਨੂੰ ਇਹ ਮੁਲਤਵੀ ਕਰ ਦਿੰਦੇ ਨੇ। ਸਾਡੀ ਪਿਛਲੇ ਦੀਵਾਲੀ ਤੋਂ ਪਹਿਲਾਂ ਏਡੀਸੀ ਸਾਹਿਬਾਂ ਨਾਲ ਮੀਟਿੰਗ ਡੀਸੀ ਸਾਹਿਬ ਨੇ ਰੱਖੀ। ਮੀਟਿੰਗ ਸ਼ੁਰੂ ਹੋਈ, ਓ ਹੋ ਹੋ ਹੋ, ਅੱਜ ਤਾਂ ਟਾਈਮ ਥੋੜ੍ਹਾ ਹੈ ਜੀ, ਅਸੀਂ ਕਿਸੇ ਸ਼ਨੀਵਾਰ ਵਾਲੇ ਦਿਨ ਦੀਵਾਲੀ ਤੋਂ ਬਾਅਦ ਮੀਟਿੰਗ ਰੱਖਦੇ ਹਾਂ। 2 ਮਹੀਨੇ ਦੀਵਾਲੀ ਲੰਘੀ ਨੂੰ ਹੋ ਗਏ, ਹਾਲੇ ਤੱਕ ਮੀਟਿੰਗ ਨਹੀਂ ਰੱਖੀ।
ਗੱਲ ਕਰੀਏ ਤਾਂ ਇਸ ਵੇਲੇ ਇਲਾਕਾ ਪ੍ਰਭਾਵਿਤ ਹੋ ਚੁੱਕਾ ਹੈ ਪੂਰੀ ਤਰ੍ਹਾਂ, ਪੁਲ ਵੀ ਬੰਦ ਹੋ ਚੁੱਕਿਆ ਹੈ, ਐਨਜੀਟੀ ਆਈ ਉਸ ਵੱਲੋਂ ਵੀ ਸਿਰਫ ਪ੍ਰਸ਼ਾਸਨ ਵਾਲੀ ਮੀਟਿੰਗ ਕਰਕੇ ਚਲੇ ਗਏ ਨੇ। ਆਲ ਓਵਰ ਰਿਜ਼ਲਟ ਕੀ ਹੈ ਜੀ ਤੁਹਾਡੇ ਮੁਤਾਬਕ?
ਹੁਣ ਤਾਂ ਰਿਜ਼ਲਟ ਆਪਣਾ ਕਿਆ ਕਹਿੰਦੇ ਨਿਲ ਹੈ ਜੀ। ਹਾਂ, ਲੋਕਾਂ ਨੂੰ ਕੋਈ ਸੁਣਵਾਈ ਨਹੀਂ ਹੋ ਰਹੀ।
ਆਸ ਫਿਰ ਕਿੱਥੇ, ਕਾਨੂੰਨ ਤੇ ਆਸ ਹੈ ਜਾਂ ਫਿਰ ਪ੍ਰਸ਼ਾਸਨ?
ਗੱਲ ਇਹ ਹੈ ਜੀ, ਦੇਖੋ, ਅਸੀਂ ਸਾਰੇ ਸੀਮਿਤ ਸਾਧਨਾਂ ਦੇ ਬੰਦੇ ਆ। ਸਾਡੇ ਕੋਲ ਇੰਨੀਆਂ ਫੀਸਾਂ ਦੇਣ ਲਈ ਹਾਈ ਕੋਰਟ ਦੇ ਵਕੀਲਾਂ ਦੀਆਂ ਜਾਂ ਐਨਜੀਟੀ ਦੇ ਵਕੀਲਾਂ ਦੀਆਂ ਸਾਡੇ ਕੋਲ ਨਹੀਂ ਹੈ। ਅਸੀਂ ਕਿੱਥੋਂ ਦੇਈਏ ਲੱਖਾਂ ਰੁਪਏ? ਇਹ ਤਾਂ ਲੱਖਾਂ ਰੁਪਏ ਵਕੀਲ ਮਹਿੰਗੇ ਕਰ ਲੈਂਦੇ, ਸਰਕਾਰ ਕਰ ਸਕਦੀ, ਇਹ ਜਿਹੜੇ ਜਿਨ੍ਹਾਂ ਨੂੰ ਫਾਇਦੇ ਹੁੰਦੇ ਜਾਇਜ਼ ਨਜਾਇਜ਼ ਉਹ ਵੀ ਕਰ ਲੈਂਦੇ, ਲੋਕ ਕਿੱਥੋਂ ਕਰਨ?
ਇਹ ਸੀਗੇ ਸਾਡੇ ਨਾਲ ਜਸ਼ਵੀਰ ਸਿੰਘ ਟਿੱਕਾ ਜੀ, ਜਿਨ੍ਹਾਂ ਨਾਲ ਅਸੀਂ ਗੱਲਬਾਤ ਕੀਤੀ ਕਿ ਆਖਿਰ ਜੋ ਮਾਈਨਿੰਗ ਹੈ ਉਹ ਕਿਵੇਂ ਹੋ ਰਹੀ ਹੈ, ਕੀ ਪਰੇਸ਼ਾਨੀ ਆ ਰਹੀ ਹੈ ਤੇ ਉਸ ਦਾ ਓਵਰਆਲ ਜੇ ਅਸੀਂ ਗੱਲ ਕਰੀਏ ਤਾਂ ਹੁਣ ਤੱਕ ਰਿਜ਼ਲਟ ਕੀ ਨਿਕਲਿਆ। ਸਾਰੀ ਗੱਲਬਾਤ ਇਹਨਾਂ ਨੇ ਡਿਟੇਲ ਦੇ ਵਿੱਚ ਸਾਡੇ ਨਾਲ ਕੀਤੀ ਹੈ। Rakeshrana, Punjab TV prime, Shri Anandpur Sahib.